ਗੁਰੂ ਪਿਆਰਿਓ, ਅੱਜ ਦਾ ਆਪਾਂ ਜਿਹੜਾ ਟੌਪਿਕ ਹੈ ਉਹ ਸੇਵਾ ਦੇ ਪ੍ਰਤੀ ਵਿਚਾਰ ਕਰਦੇ ਆ ਵੀ ਗੁਰਬਾਣੀ ਸਾਨੂੰ ਕਿਸ ਸੇਵਾ ਦੀ ਗੱਲ ਕਰ ਰਹੀ ਹੈ ਤੇ ਕਿਵੇਂ ਕੀਤੀ ਜਾ ਸਕਦੀ ਹੈ ਤੇ ਕਿੱਥੇ ਜਾ ਕੇ ਕੀਤੀ ਜਾ ਸਕਦੀ ਹੈ। ਕਿਉਂਕਿ ਸੰਸਾਰ ਦੇ ਵਿੱਚ ਤਾਂ ਆਪਾਂ ਦੇਖਦੇ ਹੀ ਹਾਂ, ਹਰੇਕ ਜੀਵ ਸੇਵਾ ਕਰ ਰਿਹਾ ਹੈ, ਹਨਾ? ਕੋਈ ਬਰਤਨਾਂ ਦੀ ਕਰ ਰਿਹਾ ਹੈ, ਕੋਈ ਝਾੜੂ ਦੀ ਕਰ ਰਿਹਾ ਹੈ। ਕਿਉਂਕਿ ਗੁਰਬਾਣੀ ਕਿਸ ਸੇਵਾ ਦੀ ਗੱਲ ਕਰ ਰਹੀ ਹੈ?
ਦੇਖੋ ਪਿਆਰਿਓ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਨੂੰ ਜਦੋਂ ਆਪਾਂ ਇਹ ਪੁੱਛਦੇ ਹਾਂ ਨਾ ਕਿ ਸੱਚੇ ਪਾਤਸ਼ਾਹ ਕਿਹੜੀ ਸੇਵਾ ਸਫਲ ਹੈ, ਮਹਾਰਾਜ ਦੀ ਬਾਣੀ ਕਹਿੰਦੀ ਹੈ, ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿਤ ਲਾਏ। ਦੇਖੋ, ਇੱਕ ਸੇਵਾ ਉਹ ਹੁੰਦੀ ਹੈ ਜਿਹੜੀ ਆਪਾਂ ਆਮ ਦੇਖਦੇ ਹਾਂ ਸੰਸਾਰ ਦੇ ਵਿੱਚ, ਲੋਕ ਗੁਰਦੁਆਰਾ ਸਾਹਿਬ ਜਾ ਕੇ ਕਰਦੇ ਆ, ਕਿਤੇ ਵੀ ਪ੍ਰੋਗਰਾਮ ਹੋਵੇ, ਕੋਈ ਧਾਰਮਿਕ ਪ੍ਰੋਗਰਾਮ ਹੋਵੇ, ਉੱਥੇ ਸੇਵਾ ਕਰਦੇ ਆ। ਕੋਈ ਮਾਇਆ ਦੀ ਕਰਦਾ ਹੈ, ਕੋਈ ਹੱਥੀਂ ਕਰਦਾ ਹੈ, ਕੋਈ ਕਿਸੇ ਤਰੀਕੇ ਨਾਲ ਕਰਦਾ ਹੈ। ਇੱਕ ਤੇ ਉਹ ਸੇਵਾ ਆ। ਆਪਾਂ ਇਹ ਸ਼ਬਦ ਨਹੀਂ ਇੱਥੇ ਵਰਤ ਸਕਦੇ ਹੈਗੇ ਵੀ ਇਹ ਸੇਵਾ ਗਲਤ ਹੈ। ਇਹ ਸੇਵਾ ਗਲਤ ਨਹੀਂ ਹੋ ਸਕਦੀ, ਪਰ ਇਹਦੇ ਵਿੱਚ ਇੱਕ ਚੀਜ਼ ਆਏਗੀ। ਮਹਾਰਾਜ ਦੀ ਬਾਣੀ ਕਹਿੰਦੀ ਹੈ ਇਹ ਸੇਵਾ ਵੀ ਲੇਖੇ ਦੇ ਵਿੱਚ ਹੈ। ਲੇਖੇ ਦੇ ਵਿੱਚ ਇਹ ਹੈ ਕਿ ਵੀ ਦੇਖਿਆ ਜਾਏਗਾ ਵੀ ਇਹ ਸੇਵਾ ਦੇ ਵਿੱਚ ਤੁਸੀਂ ਕੀ ਕੀਤਾ, ਤੁਹਾਡੀ ਕੀ ਮਨਸ਼ਾ ਹੈ ਇਹਦੇ ਵਿੱਚ। ਇਹਦੇ ਤੋਂ ਉੱਤੇ ਇੱਕ ਸੇਵਾ ਆ ਜਾਂਦੀ ਹੈ ਜਿਹਦੇ ਵਿੱਚ ਮਹਾਰਾਜ ਕਹਿੰਦੇ ਆ ਉਹ ਸੇਵਾ ਦੇ ਵਿੱਚ ਜੇ ਤੁਸੀਂ ਕਰਦੇ ਹੋ, ਮਹਾਰਾਜ ਕਹਿੰਦੇ ਆ ਤੁਹਾਡੇ ਕੋਲ ਕੋਈ ਲੇਖਾ ਨਹੀਂ ਮੰਗੇਗਾ। ਠੀਕ ਹੈ। ਮਹਾਰਾਜ ਦੀ ਬਾਣੀ ਕਹਿੰਦੀ ਹੈ ਉਹ ਸੇਵਾ ਕਿਵੇਂ ਹੁੰਦੀ ਹੈ। ਮਹਾਰਾਜ ਕਹਿੰਦੇ ਆ ਜਿਸ ਦੀ ਸੇਵਾ ਕੀਤਿਆਂ ਫਿਰ ਲੇਖਾ ਮੰਗੀਏ ਸਾ ਸੇਵਾ ਔਖੀ ਹੋਈ, ਨਾਨਕ ਸੇਵਾ ਕਰੋ ਤੁਮ ਹਰ ਗੁਰ ਸਫਲ ਦਰਸ਼ਨ ਕੀ, ਫਿਰ ਲੇਖਾ ਮੰਗੇ ਨਾ ਕੋਈ। ਕੋਈ। ਮਹਾਰਾਜ ਕਹਿੰਦੇ ਇੱਕ ਤੇ ਇਹ ਸੇਵਾ ਹੈ। ਦੇਖੋ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਨੇ ਵੀ ਇੱਥੇ ਕਿਹਾ, ਮਹਾਰਾਜ ਕਹਿੰਦੇ ਇੱਕ ਤੇ ਇਹ ਸੇਵਾ ਹੈ ਜਿਸ ਦੀ ਸੇਵਾ ਕੀਤਿਆਂ ਫਿਰ ਲੇਖਾ ਮੰਗੀਏ। ਮਹਾਰਾਜ ਕਹਿੰਦੇ ਕਰੇਗਾ ਫਿਰ ਤੈਨੂੰ ਲੇਖਾ ਦੇਣਾ ਪੈਣਾ। ਫਿਰ ਕੀ ਹੋਏਗਾ? ਮਹਾਰਾਜ ਕਹਿੰਦੇ ਸਾ ਸੇਵਾ ਔਖੀ ਹੋਈ। ਮਹਾਰਾਜ ਕਹਿੰਦੇ ਫਿਰ ਸੇਵਾ ਤੈਨੂੰ ਔਖੀ ਲੱਗੇਗੀ, ਯਾਰ ਕੀਤੀ ਵੀ ਹੈ ਫਿਰ ਲੇਖਾ ਦੇਣਾ ਪੈਣਾ, ਹਾਂ, ਮਹਾਰਾਜ ਕਹਿੰਦੇ ਨਾਨਕ ਸੇਵਾ ਕਰੋ ਤੁਮ ਹਰ ਗੁਰ ਸਫਲ ਦਰਸ਼ਨ।
ਘਾਲਣਾ ਕੀਤੀ।
ਮਹਾਰਾਜ ਨੇ ਇੱਥੇ ਦੋ ਸ਼ਬਦ ਵਰਤੇ ਆ। ਇੱਕ ਮਹਾਰਾਜ ਕਹਿੰਦੇ ਸਫਲ ਵੀ ਹੈ, ਦੂਜਾ ਫਿਰ ਇਹ ਕਿਹੜੀ ਹੈ? ਮਹਾਰਾਜ ਕਹਿੰਦੇ ਆ ਦਰਸ਼ਨਾਂ ਦੀ ਸੇਵਾ। ਹੁਣ ਇੱਥੇ ਸਵਾਲ ਇਹ ਉੱਠਦਾ ਵੀ ਕਿਹਦੇ ਦਰਸ਼ਨ ਕਰੀਏ? ਦਰਸ਼ਨ ਕਿਹਦੇ ਕਰਨੇ ਆ? ਸਤਿਗੁਰ ਦੇ। ਮਹਾਰਾਜ ਦੀ ਬਾਣੀ ਕਹਿੰਦੀ ਹੈ ਨਦਰੀ ਸਤਿਗੁਰ ਸੇਵੀਏ, ਨਦਰੀ ਸੇਵਾ ਹੋਏ, ਨਦਰੀ ਇਹ ਮਨ ਵਾਸਾਵੇ, ਨਦਰੀ ਮਨ ਹੋਏ। ਨਾਨਕ ਸੇਵਾ ਕਰੋ ਤੁਮ ਹਰ ਗੁਰ ਸਫਲ ਦਰਸ਼ਨ ਕੀ। ਮਹਾਰਾਜ ਕਹਿੰਦੇ ਫਿਰ ਕੀ ਹੋਏਗਾ? ਮਹਾਰਾਜ ਕਹਿੰਦੇ ਫਿਰ ਲੇਖਾ ਮੰਗੇ ਨਾ ਕੋਈ। ਧਰਮਰਾਜ ਕੀ ਮਹਾਰਾਜ ਕਹਿੰਦੇ ਕੋਈ ਵੀ ਲੇਖਾ ਨਹੀਂ ਮੰਗੇਗਾ। ਇਹ ਹੈ
ਦੇਖੋ ਵੀਰ ਜੀ,
ਸੇਵਾ ਦੇਖ ਦੇਖ ਕੇ।
ਹਾਂ, ਸੇਵਾ ਦੀ ਜਿਵੇਂ ਗੱਲ ਕਰ ਰਹੇ ਹੋ ਤੁਸੀਂ, ਸੰਸਾਰ ਕਿਵੇਂ ਸੇਵਾ ਕਰਦਾ ਵਾ, ਅਸੀਂ ਵੀ ਕਰਦੇ ਰਹੇ ਆ। ਸੰਸਾਰ ਸੇਵਾ ਕਰਦਾ ਵਾ ਆਪਣੇ ਤਨ ਦੇ ਨਾਲ, ਪਰ ਜਿਹੜੀ ਗੁਰਬਾਣੀ ਜਿਸ ਸੇਵਾ ਦੀ ਗੱਲ ਕਰ ਰਹੀ ਆ ਉਹ ਆ ਮਨ ਦੀ ਸੇਵਾ। ਜਿਵੇਂ ਤੁਸੀਂ ਹੁਣ ਨਦਰਾਂ ਨਾਲ ਸੇਵਾ ਕਰਨ ਦੀ ਗੱਲ ਕੀਤੀ ਆ, ਤੇ ਉਹ ਨਦਰਾਂ ਨਾਲ ਇਹ ਨਹੀਂ ਕਿ ਆਪਾਂ ਸਾਨੂੰ ਪਤਾ ਸਾਨੂੰ ਹੋਣਾ ਚਾਹੀਦਾ ਵਾ ਕਿ ਅਸਲ 'ਚ ਨਦਰਾਂ 'ਚ ਕੌਣ ਦੇਖ ਰਿਹਾ ਵਾ।
ਜਦੋਂ ਆਪਾਂ ਗੁਰਬਾਣੀ ਨੂੰ ਪੁੱਛਦੇ ਆ ਕਿ ਇਹ ਨੇਤਰੋਂ ਮੇਰਿਓ ਹਰ ਤੁਮ ਮਹਿ ਜੋਤ ਧਰੀ, ਹਰ ਬਿਨ ਅਵਰ ਨਾ ਦੇਖੋ ਕੋਈ। ਗੁਰਬਾਣੀ ਤੋਂ ਆਪਾਂ ਸਮਝਦੇ ਆ ਕਿ ਉਹ ਜਿਹੜੀ ਜੋਤ ਆ, ਮਨ ਤੋਂ ਜੋਤ ਸਰੂਪ ਹੈ ਆਪਣਾ ਮੂਲ ਪਹਿਚਾਣ ਕਿ ਜਿਹੜਾ ਮਨ ਆ ਉਹ ਨੇਤਰਾਂ 'ਚ ਵਸਦਾ। ਇਸੇ ਕਰਕੇ ਗੁਰਬਾਣੀ ਕਹਿੰਦੀ ਹੈ ਕਿ ਨਦਰਾਂ ਨਾਲ ਸੇਵਾ ਕਰ। ਤੇ ਨਦਰਾਂ ਨਾਲ ਸੇਵਾ ਆਪਾਂ ਉਦੋਂ ਹੀ ਕਰਾਂਗੇ ਜਦੋਂ ਆਪਾਂ ਇਹਨਾਂ ਨਦਰਾਂ ਨੂੰ ਸਮਝਾਂਗੇ ਕਿ ਇਹਨਾਂ ਨਦਰਾਂ ਵਿੱਚ ਕੌਣ ਵਸਦਾ ਪਿਆ ਵਾ ਤੇ ਉਹ ਕਿਹਨੂੰ ਦੇਖ ਰਿਹਾ ਵਾ, ਉਹ ਸੰਸਾਰ ਨੂੰ ਤਾਂ ਨਹੀਂ ਦੇਖ ਰਿਹਾ।
ਆਪਾਂ ਗੁਰਬਾਣੀ ਦਾ ਇਹ ਵੀ ਬਚਨ ਪੜ੍ਹਦੇ ਆ ਨਾ, ਸਤਿਗੁਰ ਸੇਵ ਦੇਖੋ ਪ੍ਰਭ ਨੈਣੀ, ਵੀ ਨੈਣਾਂ ਨਾਲ ਉਸ ਪ੍ਰਭੂ ਨੂੰ ਦੇਖ ਦੇਖ ਕੇ ਸਤਿਗੁਰ ਦੀ ਸੇਵਾ ਕੀਤੀ ਜਾ ਸਕਦੀ ਹੈ।
ਹਾਂਜੀ।
ਰਾਮ ਜਪੋ ਮੇਰੀ ਸਖੀ ਸਖੈਣੀ, ਸਤਿਗੁਰ ਸੇਵ ਦੇਖੋ ਪ੍ਰਭ ਨੈਣੀ। ਇਹਦੇ ਵਿੱਚ ਨਾ ਮਹਾਰਾਜ ਨੇ ਇੱਕ ਹੋਰ ਗੱਲ ਕਲੀਅਰ ਕੀਤੀ ਆ। ਮਹਾਰਾਜ ਕਹਿੰਦੇ ਜਿਹੜਾ ਹਰੀ ਦਾ ਜਨ ਆ ਨਾ, ਇਹਦੇ ਵਿੱਚ ਸਾਡੀ ਵੀਡੀਓ ਬਣਾਉਣ ਦਾ ਮਨਸ਼ਾ ਆਪਾਂ ਇਹ ਨਹੀਂ ਹੈ ਵੀ ਆਪਾਂ ਕਿਸੇ ਦਾ ਦਿਲ ਦੁਖਾਉਣਾ ਹੈ। ਆਪਾਂ ਸਿਰਫ ਗੁਰਬਾਣੀ ਦੀ ਪਹਿਲਾਂ ਪੰਕਤੀ ਪੜ੍ਹਨੀ, ਸਿਰਫ ਉਹਦੀ ਵਿਆਖਿਆ ਕਰਨੀ ਹੈ, ਹਨਾ। ਆਪਾਂ ਇਹ ਨਹੀਂ ਮਨਸ਼ਾ ਲੈ ਕੇ ਚੱਲਣਾ। ਪਹਿਲਾ ਪੰਕਤੀ ਹੈ ਮਹਾਰਾਜ ਦੀ ਬਾਣੀ ਕਹਿੰਦੀ ਹੈ ਵੀ ਜਿਹੜਾ ਹਰੀ ਦਾ ਜਨ ਆ, ਜਿਹੜਾ ਭਗਤ ਆ, ਉਹਨੂੰ ਇੱਕੋ ਚੀਜ਼ ਚੰਗੀ ਲੱਗਦੀ ਬਸ। ਜਾਂ ਸਮਝ ਲਓ ਵੀ ਯਾਰ ਆਪਾਂ ਕਹਿ ਦਿੰਦੇ ਆ ਨਾ, ਤੂੰ ਯਾਰ ਆਹ ਕੰਮ ਕਰਿਆ ਕਰ, ਤੈਨੂੰ ਇਹੀ ਕੰਮ ਸੋਹਣਾ ਲੱਗਦਾ। ਮਹਾਰਾਜ ਕਹਿੰਦੇ ਜਿਹੜਾ ਹਰੀ ਦਾ ਜਨ ਆ ਨਾ, ਉਹਨੂੰ ਇੱਕੋ ਕੰਮ ਸੋਹਣਾ ਲੱਗਦਾ ਜੇ ਉਹ ਕਰ ਲਵੇ ਤੇ। ਮਹਾਰਾਜ ਕਹਿੰਦੇ ਹਰ ਜਨ ਕੋ ਇਹੀ ਸੁਹਾਵੇ। ਸੱਚੇ ਪਾਤਸ਼ਾਹ ਕਿਹੜਾ ਕੰਮ ਹੈ, ਫਿਰ ਅੱਗੇ ਵੀ ਦੱਸੋ। ਮਹਾਰਾਜ ਕਹਿੰਦੇ ਸੁਣ ਫਿਰ। ਮਹਾਰਾਜ ਕਹਿੰਦੇ ਪੇਖ ਨਿਕਟ ਕਰ ਸੇਵਾ ਸਤਿਗੁਰ ਕੀ, ਹਰ ਕੀਰਤਨ ਹੀ ਤ੍ਰਿਪਤਾਵੇ। ਮਹਾਰਾਜ ਕਹਿੰਦੇ ਨੇੜੇ ਦੇਖ ਕੇ ਪੇਖ ਨਿਕਟ ਕਰ। ਇੱਥੇ ਵੇਖੋ ਦੋ ਚੀਜ਼ਾਂ ਆਉਣੀਆਂ ਨੇ। ਆਪਾਂ ਇਹ ਗੱਲ ਕਹਿੰਦੇ ਨਾ, ਆਮ ਆਪਾਂ ਵੀਡੀਓਜ਼ ਦੇ ਵਿੱਚ ਵੀ ਇਹ ਗੱਲ ਕਹਿੰਦੇ ਆ ਵੀ ਗੁਰਬਾਣੀ ਨੂੰ ਕਦੇ ਕਾਹਲੀ ਨਾ ਲਿਆ ਕਰੋ। ਜਿਵੇਂ ਇੱਕ ਵੀਡੀਓ ਤੇ ਆਪਾਂ ਕਿਹਾ ਇਹ ਵੀ ਪਾਠ ਨੂੰ ਮੁਕਾਇਆ ਨਾ ਕਰੋ। ਹੁਣ ਇੱਥੇ ਵੀ ਆਪਾਂ ਇਹਨੂੰ ਰੁਕ ਰੁਕ ਕੇ ਪੜ੍ਹੋ। ਪੇਖ, ਪੇਖ ਦਾ ਮਤਲਬ ਦੇਖਣਾ, ਪੇਖ ਨਿਕਟ, ਦੋ ਸ਼ਬਦ ਆ ਗਏ ਨਾ, ਇਹ ਦੇਖਣਾ ਵੀ ਕਿੱਥੇ ਦੇਖਣਾ, ਨਿਕਟ, ਪੇਖ ਨਿਕਟ ਕਰ।
ਦੇਖਣ ਨੂੰ ਵੀ ਮਨ ਨੂੰ ਕਹਿ ਰਹੇ ਆ ਕਿ ਮਨ ਨੇ ਦੇਖਣਾ।
ਉਹ ਤੇ ਕੰਮ ਹੀ ਮਨ ਦਾ ਹੈ ਕਿ ਕਿਉਂਕਿ ਇਹ ਜਿਹੜਾ ਦੇਖਣ ਵਾਲੀ ਭਗਤੀ ਹੈ ਜਾਂ ਦੇਖਣ ਵਾਲੀ ਸੇਵਾ, ਇਹ ਸਾਡੇ ਮਨ ਨੇ ਕਰਨੀ ਹੈ, ਤਨ ਨਹੀਂ ਕਰ ਸਕਦਾ।
ਹਾਂਜੀ, ਐਕਚੁਅਲ ਗੁਰਬਾਣੀ
ਉਹ ਜਿਹੜੀ ਸੇਵਾ ਜਿਹੜੀ ਹੈ ਨਾ, ਜਿਹੜੀ ਆਮ ਸੰਸਾਰ ਸੇਵਾ ਕਰਦਾ, ਤਨ ਦੇ ਨਾਲ ਸੇਵਾ ਕਰਦੇ ਆ, ਉਹਦੇ ਵਿੱਚ ਇਹ ਚੀਜ਼ ਆ ਜਾਏਗੀ ਵੀ ਤੁਸੀਂ ਆਪਣੀਆਂ ਸੰਸਾਰੀ ਇੱਛਾਵਾਂ ਪੂਰੀਆਂ ਕਰਦੇ ਹੋ, ਤਨ ਦੇ ਦੁਆਰਾ ਕਰਦੇ ਹੋ। ਹੁਣ ਦੇਖੋ ਇਹਦੇ ਵਿੱਚ ਪਤਾ ਕੀ ਚੀਜ਼ ਹੈ, ਮਹਾਰਾਜ ਨੇ ਇੱਥੇ ਕਿਉਂ ਇਹ ਗੱਲ ਕਹੀ ਹੈ। ਮਹਾਰਾਜ ਕਹਿੰਦੇ ਆ ਭਾਈ ਤੈਨੂੰ ਅਹੁਦਾ ਵੱਡਾ ਦਿੱਤਾ ਆ, ਤੂੰ ਕੰਮ ਛੋਟਾ ਕਰਦਾ ਪਿਆ। ਤੈਨੂੰ ਮਿਲਿਆ ਕੀ ਹੈ? ਮਾਨਸ ਜਨਮ। 84 ਲੱਖ ਜੂਨਾਂ ਤੋਂ ਸਰਮੌਰ ਹੈ, 84 ਲੱਖ ਪੌੜੀ ਦੇ ਉੱਤੇ ਬੈਠਾ ਤੂੰ, ਜਿਹਨੂੰ ਮਹਾਰਾਜ ਕਹਿੰਦੇ ਆ ਲੱਖ 84 ਜੋਨ ਸੁਬਾਈ, ਮਾਨਸ ਕੋ ਪ੍ਰਭ ਦੀ ਵਡਿਆਈ, ਇਸ ਪੌੜੀ ਤੇ ਜੋ ਨਰ ਚੁੱਕੇ ਆਏ ਜਾਏ ਦੁੱਖ ਪਾਏਦਾ। ਮਹਾਰਾਜ ਕਹਿੰਦੇ ਆ ਭਾਈ ਆ ਜਿਹੜੀਆਂ ਤੂੰ ਮੰਜ਼ਿਲ ਪਹੁੰਚੀ ਨਾ, ਇਸ ਟਾਈਮ ਤੂੰ ਜਿੱਥੇ ਪਹੁੰਚਿਆ ਹੋਇਆ, ਜਿਸ ਪੌੜੀ ਤੇ ਤੂੰ ਖਲੋਤਾ ਹੈ, ਤੈਨੂੰ ਇਹੀ ਕੰਮ ਚੰਗਾ ਲੱਗਦਾ ਹੈ ਕਿ ਤੂੰ ਪਰਮੇਸ਼ਰ ਦੀ ਹੁਣ ਸੇਵਾ ਕਰ, ਹਨਾ। ਤੂੰ ਖਲੋਤਾ ਉਸ ਪੌੜੀ ਤੇ ਆ, ਹਨਾ, ਸੇਵਾ ਉਹ ਕਰਦਾ ਪਿਆ ਆ ਥੱਲੇਲੇ ਲੈਵਲ ਵਾਲੀ। ਮਹਾਰਾਜ ਕਹਿੰਦੇ ਆ ਇਹ ਸੇਵਾ ਤੈਨੂੰ ਉੱਪਰ ਨਹੀਂ ਲੈ ਕੇ ਜਾਏਗੀ, ਇਹ ਤੈਨੂੰ ਫਿਰ ਥੱਲੇ ਲੈ।
ਠੀਕ ਹੈ ਨਾ? ਹੁਣ ਜਿੱਦਾਂ ਮਨ ਜਿਸ ਤਰੀਕੇ ਦੀ ਸੇਵਾ ਕਰਦਾ ਹੈ, ਇਹਦਾ ਮਤਲਬ ਇਹ ਹੈ ਕਿ ਉਹ ਵੀ ਇੱਕ ਸਿਮਰਨ ਹੀ ਹੈ। ਦੇਖਣਾ, ਧਿਆਉਣਾ, ਸੇਵਾ ਜਿਹਨੂੰ ਕਹਿ ਲਓ, ਉਹ ਇੱਕ ਸਿਮਰਨ ਹੀ ਹੈ ਮਨ ਦਾ, ਜਿਹਨੂੰ ਚੇਤੇ ਕਰਦਾ ਪਿਆ, ਜਿੱਧਰ ਧਿਆਨ ਆ। ਮਹਾਰਾਜ ਕਹਿੰਦੇ ਵਾਪਸ ਫੇਰ ਤੂੰ ਪਲਟ ਕੇ ਭਾਈ ਥੱਲੇ ਨੂੰ ਆ ਜਾਣਾ। ਹੁਣ ਜਿੱਥੇ ਤੂੰ ਜਿਸ ਪੌੜੀ ਤੇ ਹੱਥ ਪਾਇਆ, ਹੁਣ ਕੋਸ਼ਿਸ਼ ਕਰ ਹਰੀ ਦੀ ਸੇਵਾ ਕਰ, ਕਿਉਂਕਿ 84 ਲੱਖ ਜੂਨ ਵਿੱਚ ਇੱਕ ਮਨੁੱਖ ਹੀ ਹੈ ਜਿਹੜਾ ਪਰਮੇਸ਼ਰ ਦੀ ਸੇਵਾ ਕਰ ਸਕਦਾ। ਤੇ ਪਰਮੇਸ਼ਰ ਇੱਕ ਸਰੀਰ ਨਹੀਂ ਹੈ, ਨਾ ਆਪਾਂ ਉਹਦੀਆਂ ਲੱਤਾਂ ਘੁੱਟ ਸਕਦੇ ਹਾਂ, ਨਾ ਆਪਾਂ ਉਹਦੇ ਪੈਰ ਘੁੱਟ ਸਕਦੇ। ਸੇਵਾ ਕਿਵੇਂ ਕਰਨੀ ਹੈ? ਸਿਰਫ ਦੇਖ ਦੇਖ ਕੇ।
ਨਜ਼ਰਾਂ ਨਾਲ।
ਬਿਸਮਨ ਬਿਸਮ ਭਏ ਬਿਸਮਾਦ, ਜਿਨ ਬੁਝਿਆ ਤਿਸ ਆਇਆ ਸਵਾਦ। ਹੁਣ ਜਿਹੜੇ ਬੁੱਝ ਲੈਂਦੇ ਆ, ਜਿਹੜੇ ਦੇਖ ਲੈਂਦੇ ਆ, ਉਹਨਾਂ ਨੂੰ ਸਵਾਦ ਵੀ ਆਉਂਦਾ। ਇਹ ਕਰਕੇ ਮਹਾਰਾਜ ਕਹਿੰਦੇ ਸਤਿਗੁਰ ਕੀ ਸੇਵਾ ਸਫਲ ਹੈ, ਪਰ ਜੇ ਕੋ ਕਰੇ ਚਿੱਤ ਲਾਏ, ਇਹ ਚਿੱਤ ਦੇ ਨਾਲ ਹੁੰਦੀ ਹੈ। ਤੇ ਕਿਵੇਂ ਹੁੰਦੀ ਹੈ? ਰਾਮ ਜਪੋ ਮੇਰੀ ਸਖੀ ਸਖੈਣੀ, ਸਤਿਗੁਰ ਸੇਵ ਦੇਖੋ ਪ੍ਰਭ ਨੈਣੀ। ਇਹ ਹੈ ਦੇਖ ਦੇਖ ਕੇ ਸੇਵਾ। ਅਸਲ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਨੇ ਇਸ ਸੇਵਾ ਤੋਂ ਇਲਾਵਾ ਹੋਰ ਕਿਸੇ ਸੇਵਾ ਦੀ ਗੱਲ ਨਹੀਂ ਕੀਤੀ। ਇੱਕ ਹੋਰ ਵੀ ਸ਼ਬਦ ਆਉਂਦਾ ਬਾਣੀ 'ਚ, ਮਹਾਰਾਜ ਕਹਿੰਦੇ ਹਰ ਕੀ ਤੁਮ ਸੇਵਾ ਕਰੋ, ਦੂਜੀ ਸੇਵਾ ਕਰੋ ਨਾ ਕੋਈ ਜੀ, ਹਨਾ?
ਦੂਜੀ ਸੇਵਾ, ਹਰ ਕੀ ਸੇਵਾ ਮਨੋ ਚਿੰਦਿਆ ਫਲ ਪਾਈਐ।
ਜਿੱਦਾਂ ਮੰਨ ਲਓ, ਹਾਂ, ਆਪਾਂ ਅੱਗੇ ਪੰਕਤੀ ਪੜ੍ਹਨ ਲੱਗਾ ਮੈਂ, ਪਹਿਲਾਂ ਇਹਨੂੰ ਵੇਖੀਏ ਆਪਾਂ, ਹਨਾ? ਮਹਾਰਾਜ ਇਹ ਕੀ ਕਹਿ ਰਹੇ ਸਾਨੂੰ? ਹਰ ਕੀ ਤੁਮ ਸੇਵਾ ਕਰੋ, ਇੱਕੋ ਸੇਵਾ ਕਰੋ। ਮਹਾਰਾਜ ਕਹਿੰਦੇ ਦੂਜੀ ਸੇਵਾ ਕਰੋ ਨਾ ਕੋਈ ਜੀ। ਮਹਾਰਾਜ ਕਿਉਂ? ਮਹਾਰਾਜ ਕਹਿੰਦੇ ਹਰ ਕੀ ਸੇਵਾ ਤੇ ਮਨੋ ਚਿੰਦਿਆ ਫਲ ਪਾਈਏ। ਸੱਚੇ ਪਾਤਸ਼ਾਹ ਦੀ ਮੈਂ ਤਾਂ ਦੂਜੀ ਵੀ ਕਰਨੀ ਹੈ। ਮਹਾਰਾਜ ਕਹਿੰਦੇ ਦੂਜੀ ਸੇਵਾ ਜਨਮ ਬਿਰਥਾ ਜਾਏ ਜੀ। ਮਹਾਰਾਜ ਕਹਿੰਦੇ ਜਨਮ ਗਵਾ ਕੇ ਬਹਿ ਜਾਏਗਾ, ਇਹ ਅਹੁਦਾ ਗਵਾ ਕੇ ਬਹਿ ਜਾਏਗਾ। ਜਿਹੜੀ ਕੁਰਸੀ ਤੇ ਤੈਨੂੰ ਬਿਠਾਇਆ ਹੈ ਨਾ, ਇੱਥੇ ਤੂੰ ਮਾਲਕ ਦੀ ਸੇਵਾ ਕਰਦਾ ਹੀ ਸੋਹਣਾ ਲੱਗਦਾ, ਠੀਕ ਹੈ ਨਾ? ਜਿੱਡਾ ਤੈਨੂੰ ਅਹੁਦਾ ਮਾਲਕ ਨੇ ਦਿੱਤਾ, ਉਸ ਅਹੁਦੇ ਦਾ ਵੀ ਖਿਆਲ ਰੱਖ ਆਪਣਾ, ਜਿੱਡਾ ਤੈਨੂੰ ਜਨਮ ਮਿਲਿਆ।
ਇੱਥੇ ਨਾ ਆਪਾਂ ਇੱਕ ਇਹ ਵੀ ਕਲੀਅਰ ਕਰ ਲਈਏ ਕਿ ਜਦੋਂ ਸੰਸਾਰ ਸੇਵਾ ਕਰਦਾ ਵਾ, ਸੰਸਾਰ ਇੱਛਾ ਰੱਖਦਾ ਵਾ ਕਿ ਮੈਂ ਅੱਜ ਸੇਵਾ ਕਰਾਂਗਾ, ਮੈਂ 2 ਘੰਟੇ ਕਰਾਂਗਾ, ਮੈਂ ਸਵੇਰੇ ਉੱਠ ਕੇ ਕਰਾਂਗਾ, ਮੈਂ ਸਾਰਾ ਦਿਨ ਸੇਵਾ ਕਰਾਂਗਾ ਤੇ ਮੈਨੂੰ ਆਹ ਫਲ ਮਿਲ ਜੂਗਾ, ਮੇਰੇ ਮੁੰਡੇ ਦਾ ਵੀਜ਼ਾ ਲੱਗ ਜੂਗਾ, ਸਾਡੇ ਘਰ 'ਚ ਆਹ ਪ੍ਰੋਬਲਮ ਆ ਉਹ ਠੀਕ ਹੋ ਜੂਗੀ।
ਹਾਂ,
ਆਪਾਂ ਸੇਵਾ ਕਰਦੇ ਤੇ ਜ਼ਰੂਰ ਆ, ਪਹਿਲੀ ਗੱਲ ਤੇ ਸਾਨੂੰ ਇਹ ਨਹੀਂ ਪਤਾ ਕਿ ਸੇਵਾ ਕਰਨੀ ਕਿਹੜੀ ਆ। ਜੇ ਅਸੀਂ ਸੇਵਾ ਕਰਦੇ ਵੀ ਆ, ਸਾਨੂੰ ਇਹ ਨਹੀਂ ਪਤਾ ਕਿ ਇਸ ਮਨ ਨੇ ਪਰਮੇਸ਼ਵਰ ਤੋਂ ਮੰਗਣਾ ਕੀ ਆ।
ਪਰ ਪਿਆਰਿਓ, ਇੱਥੇ ਫਰਕ ਇਹ ਹੈ ਨਾ ਕਿ ਜੇ ਕੋਈ ਮਾਇਆ ਦੀ ਸੇਵਾ ਵੀ ਕਰ ਰਿਹਾ, ਤਨ ਰਾਹੀਂ ਸੇਵਾ ਕਰ ਰਿਹਾ, ਪਰ ਜੇ ਉਹਦੀ ਮੰਗ ਹੋਵੇ ਉਸ ਨਿਰੰਕਾਰ ਨੂੰ ਮਿਲਣ ਦੀ, ਫਿਰ ਮਾਲਕ ਅਜਿਹੇ ਜੀਵ ਨੂੰ ਸੋਝੀ ਪਾ ਦਿੰਦਾ।
ਹਾਂਜੀ,
ਜੇਕਰ ਸਾਡੀ ਮਨ ਨਿਰੰਕਾਰ ਨੂੰ ਮਿਲਣ ਦੀ ਨਹੀਂ ਹੋਏਗੀ, ਹੁਣ ਇੱਕ ਜੀਵ ਹੈ ਜਿਹੜਾ ਸੰਸਾਰ ਨੂੰ ਦੇਖਾ ਦੇਖੀ ਮਾਇਆ ਦੀ ਸੇਵਾ ਕਰ ਰਿਹਾ ਹੈ, ਤਨ ਦੀ ਸੇਵਾ ਕਰ ਰਿਹਾ ਹੈ, ਹਨਾ, ਪਰ ਉਹਦੇ ਅੰਦਰ ਦੀ ਬਿਰਤੀ ਹੈ ਕਿ ਪ੍ਰਭੂ ਨਾਲ ਮਿਲਾਪ ਕਰਨਾ ਚਾਹੁੰਦਾ ਹੈ। ਫਿਰ ਪਾਤਸ਼ਾਹ ਕਹਿ ਹੀ ਰਿਹਾ ਨਾ, ਸੇਵਕ ਕੋ ਨਿਕਟੀ ਹੋਏ ਦਿਖਾਵੈ। ਅਜਿਹੇ ਜੀਵ ਨੂੰ ਫਿਰ ਮਾਲਕ ਭੇਦ ਦੇ ਦਿੰਦਾ ਕਿ ਮੈਂ ਤੇਰੇ ਨੇੜੇ ਕਿੱਥੇ ਵਸਦਾ, ਤਾਂ ਕਿ ਦੇਖ ਦੇਖ ਕੇ ਉਸ ਮਾਲਕ ਦੀ ਸੇਵਾ ਕਰ ਸਕੇ।
ਉਹ ਫਿਰ
ਗੱਲ ਤਾਂ ਸਾਰੀ ਮਨਸ਼ਾ ਦੀ ਆ ਗਈ ਇੱਥੇ ਵੀ।
ਉਹ ਮਾਲਕ ਇੱਛਾ ਦੇਖ ਲੈਂਦਾ ਨਾ, ਜੇਕਰ ਇੱਛਾ ਉਹਨੂੰ ਦੇਖਣ ਦੀ, ਉਹਨੂੰ ਮਿਲਣ ਦੀ ਆ, ਤੇ ਮਾਲਕ ਕਿਸੇ ਨਾ ਕਿਸੇ ਤਰੀਕੇ ਨਾਲ ਜਾਂ ਵੀਡੀਓ ਰਾਹੀਂ ਜਾਂ ਕੋਈ ਬੰਦਾ ਤੁਹਾਡੇ ਨਾਲ ਮਿਲਾਊਗਾ ਇਹੋ ਜਿਹਾ ਕਿ ਜਿਹੜਾ ਭੇਦ ਦੇ ਦੂਗਾ ਪਰਮੇਸ਼ਵਰ ਨੂੰ ਦੇਖਣ ਦਾ, ਉਹ ਤਰੀਕਾ, ਉਹ ਜੁਗਤੀ ਦੇ ਦੂਗਾ।
ਉਹ ਵੀ ਸੇਵਾ ਆ। ਜਿਹੜਾ ਪਰਮੇਸ਼ਰ ਨੂੰ ਦੇਖਣ ਦਾ ਕਿਸੇ ਨੂੰ ਭੇਦ ਦੇ ਰਿਹਾ ਨਾ, ਉਹ ਸੇਵਾ ਪਰਮੇਸ਼ਰ ਕਰਾਉਂਦਾ ਉਹਦੇ ਕੋਲ। ਇੱਕ ਸੇਵਾ ਹੁੰਦੀ ਹੈ ਜਿਹੜੀ ਆਪਾਂ ਕਰਦੇ ਆ ਦੇਖ ਦੇਖ ਕੇ। ਜਦੋਂ ਮਾਲਕ, ਜਿਵੇਂ ਮਹਾਰਾਜ ਦੀ ਬਾਣੀ ਕਹਿੰਦੀ ਆ ਸਾਨੂੰ, ਇੱਕ ਪਦ ਆ ਗੁਰਬਾਣੀ 'ਚ ਜਿਹਨੂੰ ਆਪਾਂ ਕਰਦੇ ਆ ਪਰਮ ਪਦ।
ਆਪਾਂ ਸੁਖਮਨੀ ਸਾਹਿਬ 'ਚ ਮੇਰੇ ਖਿਆਲ ਬਚਨ ਪੜ੍ਹਦੇ ਆ, ਸੇਵਕ ਕੋ ਸੇਵਾ ਬਣ ਆਈ, ਹੁਕਮ ਬੂਝ ਪਰਮ ਪਦ ਪਾਈ। ਜਦੋਂ ਆਪਾਂ ਨਾਮ ਨੂੰ ਬੁੱਝ ਲੈਂਦੇ ਹਾਂ, ਹੁਕਮ ਕੀ ਹੈ? ਨਾਮ। ਜਦੋਂ ਆਪਾਂ ਨਾਮ ਨੂੰ ਬੁੱਝ ਲਿਆ, ਜਦੋਂ ਆਪਾਂ ਨਾਮ ਦੇ ਵਿੱਚ ਅਭੇਦ ਹੋ ਜਾਂਦੇ ਆ, ਉੱਥੇ ਸਾਨੂੰ ਮਾਲਕ ਇੱਕ ਅਹੁਦਾ ਦਿੰਦਾ ਪਰਮ ਪਦ ਦਾ, ਚੌਥੇ ਪਦ ਦਾ। ਉਸ ਅਹੁਦੇ ਤੇ ਜਦੋਂ ਆਪਾਂ ਚਲੇ ਜਾਂਦੇ ਆ ਨਾ, ਉੱਥੇ ਫਿਰ ਮਾਲਕ ਸਾਡੇ ਕੋਲ ਇੱਕ ਸੇਵਾ ਲੈਂਦਾ। ਉਹ ਕਿਹੜੀ ਸੇਵਾ ਵਾ, ਉਹ ਵੀ ਬਾਣੀ 'ਚ ਜ਼ਿਕਰ ਆਉਂਦਾ। ਉਹ ਕਿਸੇ ਵਿਰਲੇ ਕੋਲੋਂ ਲੈਂਦਾ। ਮਹਾਰਾਜ ਕਹਿੰਦੇ ਆ, ਮੁਕਤ ਜੁਗਤ ਭੁਗਤ ਤੇਰੀ ਸੇਵਾ ਜਿਸ ਤੂੰ ਆਪ ਕਰਾਏ। ਉਹ ਕੀ ਹੈ? ਉੱਥੇ ਫਿਰ ਮਹਾਰਾਜ ਕਰਦਾ ਮੁਕਤ ਜੁਗਤ ਭੁਗਤ। ਮੁਕਤੀ ਦੀ ਉੱਥੇ ਮਾਲਕ ਦੱਸਦੇ ਆ ਵੀ ਜੁਗਤ ਦਿੰਦਾ ਸਾਨੂੰ। ਮੁਕਤ ਜੁਗਤ ਭੁਗਤ ਤੇਰੀ ਸੇਵਾ, ਪਰ ਕਹਿੰਦੇ ਆ, ਜਿਸ ਤੂੰ ਆਪ ਕਰਾਏ। ਉੱਥੇ ਫਿਰ ਮਾਲਕ ਆਪ ਕਰਾਉਂਦਾ ਉਹਦੇ ਕੋਲ ਸੇਵਾ।
ਦੇਖੋ, ਸਾਰਾ ਸੰਸਾਰ ਹੀ ਪਰਮੇਸ਼ਵਰ ਦੇ ਵਿੱਚ ਵਸਦਾ ਪਿਆ ਵਾ। ਪਰਮੇਸ਼ਵਰ ਨੂੰ ਪਤਾ ਵਾ ਕਿ ਕਿਹੜਾ ਜੀਵ ਕੀ ਸੋਚਦਾ ਵਾ। ਜ਼ਰੂਰੀ ਨਹੀਂ ਆ ਕਿ ਆਪਾਂ ਬਾਹਰੋਂ ਬੋਲ ਕੇ ਮਿੱਠੇ ਬਣਦੇ ਪਏ ਆ, ਬਾਹਰੋਂ ਆਪਾਂ ਉਹਦੀ ਸਿਫਤ ਸਲਾਹ ਕਰਦੇ ਪਏ ਆ ਤੇ ਅੰਦਰ ਸਾਡੇ ਕੂੜ ਭਰਿਆ ਹੋਵੇ, ਅੰਦਰ ਸਾਡੇ ਇੱਛਾਵਾਂ ਭਰੀਆਂ ਹੋਣ ਕਿ ਮੈਨੂੰ ਆਹ ਵੀ ਮਿਲ ਜੇ, ਆਹ ਵੀ ਮਿਲ ਜੇ। ਇਹ ਜ਼ਰੂਰੀ ਨਹੀਂ ਆ ਕਿ ਆਪਾਂ ਮੁਖ ਤੋਂ ਬੋਲਾਂਗੇ, ਚੰਗਾ ਬੋਲਾਂਗੇ, ਉਹ ਪਰਮੇਸ਼ਵਰ ਚੰਗਾ ਸਮਝੂਗਾ। ਪਰਮੇਸ਼ਵਰ ਦੇਖਦਾ ਅੰਦਰ ਦੀ ਕਿ ਇਹ ਅੰਦਰੋਂ ਕੀ ਚਾਹੁੰਦਾ ਵਾ। ਪਰਮੇਸ਼ਵਰ ਦੇਖਦਾ ਵਾ ਕਿ ਇਹ ਮੈਨੂੰ ਲੋਚਦਾ ਵਾ ਕਿ ਨਹੀਂ ਲੋਚਦਾ। ਜੇ ਨਹੀਂ ਲੋਚਦਾ, ਜੀਵ ਜੋ ਮੰਗਦਾ ਉਹਨੂੰ ਦੇ ਦਿੰਦਾ, ਪਰ ਜੀਵ ਇਹਨਾਂ ਜੂਨਾਂ 'ਚ ਫਸ ਕੇ ਰਹਿ ਜਾਂਦਾ ਵਾ। ਅਸਲ ਵਿੱਚ ਉਹਦਾ ਜੀਵ ਦਾ ਉਹ ਕੰਮ ਨਹੀਂ ਹੁੰਦਾ ਜੋ ਕਰਨ ਆਇਆ ਹੈ। ਇਸੇ ਕਰਕੇ ਗੁਰਬਾਣੀ ਵੀ ਸਾਨੂੰ ਸਮਝਾਉਂਦੀ ਹੈ ਕਿ ਮਾਨਸ ਜਨਮ ਦੁਰਲੰਭ ਹੈ, ਹੋਏ ਨਾ ਵਾਰੋ ਵਾਰ, ਕਿ ਇਹ ਜਨਮ ਵਾਰ-ਵਾਰ ਨਹੀਂ ਮਿਲਣਾ। ਪੈਰ ਪੈਰ ਤੇ ਸਾਨੂੰ ਗੁਰਬਾਣੀ ਸਮਝਾ ਰਹੀ ਆ ਕਿ ਪਿਆਰਿਆ, ਜਨਮ ਵਾਰ-ਵਾਰ ਨਹੀਂ ਮਿਲਣਾ, ਇਹਨੂੰ ਸਾਂਭ ਲਾ, ਇਹਨੂੰ ਸਾਂਭ ਲਾ। ਪਰ ਆਪਾਂ ਫਿਰ ਵੀ ਸੰਸਾਰਿਕ ਇੱਛਾ ਤੱਕ ਰਹਿ ਗਏ ਆ ਕਿ ਬਸ ਆਹ ਸੰਸਾਰਿਕ ਇੱਛਾ ਹੀ ਆਪਾਂ ਮੰਗਦੇ ਰਹਿੰਦੇ ਆ ਪਰਮੇਸ਼ਰ। ਜਦੋਂ ਆਪਾਂ ਉਹਨੂੰ ਹੀ ਮੰਗ ਲਿਆ ਜਿਹੜਾ ਸਾਰੇ ਸੰਸਾਰ ਨੂੰ ਪਾਲ ਰਿਹਾ ਵਾ, ਤੇ ਫਿਰ ਸੰਸਾਰਿਕ ਇੱਛਾ ਉਹਦੇ ਸਾਹਮਣੇ ਕੁਝ ਵੀ ਨਹੀਂ ਹੈ।
ਅਸਲ ਸਾਰੀ ਚੀਜ਼ਾਂ ਇੱਕ ਹੀ ਆ ਨਾ, ਮਨ ਕੋਲ ਹੈ ਵੀ ਸਿਰਫ ਧਿਆਨ ਹੀ ਆ। ਮਨ ਜਦੋਂ ਧਿਆਨ 'ਚ ਬੈਠ ਗਿਆ, ਉਹਦੀ ਸੇਵਾ ਵੀ ਉਹੀ, ਉਹਦੀ ਭਗਤੀ ਵੀ ਉਹੀ, ਉਹਦਾ ਸਿਮਰਨ ਵੀ ਉਹੀ, ਉਹਦਾ ਸਭ ਕੁਝ ਹੀ ਇਹ ਆ। ਜਿਹੜਾ ਤਨ ਹੈ ਨਾ, ਇਹਦੇ ਕੋਲ ਬੜਾ ਕੁਝ ਹੈ। ਤਨ ਦੀ ਸੇਵਾ ਵੀ ਵੱਖਰੇ ਤਰੀਕੇ ਨਾਲ ਆ, ਤਨ ਦਾ ਸਿਮਰਨ ਵੱਖਰੇ ਤਰੀਕੇ ਨਾਲ ਆ। ਜੇ ਮਨ ਨੂੰ ਦੇਖੀਏ, ਮਨ ਕੋਲ ਸਿਰਫ ਧਿਆਨ ਹੈ। ਮਨ ਸਿਰਫ ਧਿਆਨ ਦੇ ਵਿੱਚ ਚੱਲਦਾ ਆ। ਕਿਤੇ ਵੀ ਦੇਖਿਓ ਮਨ ਨੂੰ, ਕਿਤੇ ਬਹਿ ਕੇ ਵਿਚਾਰ ਲਿਓ, ਕਿਤੇ ਘੰਟਾ ਵਿਹਲੇ ਬੈਠ ਕੇ ਦੇਖ ਲਓ ਵੀ ਮਨ ਕਿਸ ਤਰੀਕੇ ਨਾਲ ਚੱਲਦਾ ਹੈ। ਮਨ ਸਿਰਫ ਇੱਕੋ ਤਰੀਕੇ ਨਾਲ ਚੱਲਦਾ, ਧਿਆਨ ਦੇ ਦੁਆਰਾ। ਇਹਦੀ ਭਗਤੀ ਵੀ ਧਿਆਨ ਦੀ ਹੈ। ਜਦੋਂ ਆਪਾਂ ਮਨ ਦੀ ਭਗਤੀ ਦੀ ਗੱਲ ਕਰਦੇ, ਉੱਥੇ ਸਿਰਫ ਧਿਆਨ ਆ ਜਾਂਦਾ ਸਾਡੇ ਕੋਲ, ਧਿਆਨ। ਇਸ ਕਰਕੇ ਮਹਾਰਾਜ ਫਿਰ ਗੁਰੂ ਗੋਬਿੰਦ ਸਿੰਘ ਮਹਾਰਾਜ ਜਦੋਂ ਪੁੱਛੀਏ ਨਾ, ਮਹਾਰਾਜ ਸੱਚੇ ਪਾਤਸ਼ਾਹ ਵੀ ਤੁਸੀਂ ਇਹ ਗੱਲ ਦੱਸੋ ਵੀ ਇਸ ਸੰਸਾਰ ਦੇ ਵਿੱਚੋਂ ਕਿਹੜਾ ਮੁਕਤ ਹੋਏਗਾ?
ਮਹਾਰਾਜ ਕਹਿੰਦੇ ਮੈਨੂੰ ਤੇ ਇਦਾਂ ਲੱਗਦਾ ਹੈ, ਜੇ ਜੇ ਤੁਮਰੇ ਧਿਆਨ ਕੋ ਨਿਤ ਉਠ ਧਿਆਏ ਹੈ ਸੰਤ, ਅੰਤ ਲਹੇਂਗੇ ਮੁਕਤ ਫਲ ਪਾਵੇਂਗੇ ਭਗਵੰਤ।
ਆਮੀਨ।
ਮਹਾਰਾਜ ਕਹਿੰਦੇ ਜਿਹੜੇ ਜਿਹੜੇ ਵੀ ਤੇਰੇ ਧਿਆਨ ਦੇ ਵਿੱਚ ਹੋਣਗੇ। ਹੁਣ ਬਸ ਧਿਆਨ ਦੀ ਖੇਡ ਨੂੰ ਸਮਝਣਾ ਹੁੰਦਾ।
ਇੱਕ ਇੱਥੇ ਇਹ ਵੀ ਕਲੀਅਰ ਕਰ ਦਈਏ ਕਿ ਜਿਵੇਂ ਜੀਵ ਸੇਵਾ ਕਰਦੇ ਨੇ ਗੁਰਦੁਆਰਾ ਸਾਹਿਬ ਵਿੱਚ ਜਾ ਕੇ ਜਾਂ ਕਿਤੇ ਵੀ ਜਾ ਕੇ, ਉਹ ਸੇਵਾ ਮਾੜੀ ਨਹੀਂ ਆ, ਸੇਵਾ ਉਹ ਵੀ ਕਰਨੀ ਆ। ਉਹ ਸਾਨੂੰ ਚਲੋ ਕਿਤੇ ਨਾ ਕਿਤੇ ਨੀਵਾਂ ਹੋਣਾ ਵੀ ਸਿਖਾਉਂਦੀ ਆ, ਤੇ ਪਰ ਇਸ ਤੋਂ ਉੱਪਰ ਵੀ ਕੋਈ ਸੇਵਾ ਹੈ, ਉਹ ਆ ਪਰਮੇਸ਼ਰ ਨੂੰ ਦੇਖਣ ਦੀ ਸੇਵਾ। ਆਪਾਂ ਉਹ ਸੇਵਾ ਤੇ ਕਰੀਏ, ਪਰ ਇਸ ਸੇਵਾ ਨੂੰ ਨਾ ਭੁੱਲੀਏ, ਕਿਉਂਕਿ ਜੇ ਆਪਾਂ ਇਹ ਸੇਵਾ ਭੁੱਲ ਗਏ ਨਾ ਤੇ ਸਾਡਾ ਇਹ ਸਾਰਾ ਜਨਮ ਵਿਅਰਥ ਚੱਲਿਆ ਜਾਊਗਾ।
ਸਟੈਪ ਆ ਨਾ, ਆਪਾਂ ਇਹ ਮਨਸ਼ਾ ਰੱਖ ਕੇ ਚੱਲਣੀ ਹੁੰਦੀ ਹੈ। ਆਪਾਂ ਸਾਰਿਆਂ ਨੂੰ ਇਹ ਗੱਲ ਕਹਿੰਦੇ ਆ ਵੀ ਜੇ ਤੁਸੀਂ ਉਹ ਸੇਵਾ ਕਰਦੇ ਹੋ ਨਾ, ਤੇ ਗੁਰਬਾਣੀ ਪੜ੍ਹਨੀ ਕਾਹਦੇ ਵਾਸਤੇ? ਪਹਿਲੀ ਗੱਲ, ਹੁਣ ਮੰਨ ਲਓ ਕੋਈ ਜੀਵ ਆਂਦੇ ਗੁਰਬਾਣੀ ਪੜ੍ਹਦੇ ਆ, ਕਾਹਦੇ ਵਾਸਤੇ ਪੜ੍ਹਦੇ ਆ? ਅਸਲ ਵਿੱਚ ਇਹ ਪੰਕਤੀਆਂ ਨੂੰ ਪੜ੍ਹਨਾ ਹੈ। ਜਦੋਂ ਆਪਾਂ ਇਹਨਾਂ ਨੂੰ ਧਿਆਨ ਦੇਵਾਂਗੇ, ਵਿਚਾਰਾਂਗੇ ਵੀ ਯਾਰ ਆਹ ਕਿਹੜੀ ਸੇਵਾ ਆ, ਇਸੇ ਕਰਕੇ ਤਾਂ ਆਪਾਂ ਪੜ੍ਹਦੇ ਹਾਂ।
ਬੁੱਝਣ ਲਈ ਪੜ੍ਹਾਂਗੇ ਨਾ ਫਿਰ।
ਉਹਨੂੰ ਬੁੱਝੋ, ਉਹਨੂੰ ਸਮਝੋ, ਹਨਾ। ਪਾਠ ਪੜ੍ਹੇ ਨਾ ਬੂਝੇ ਭੇਖੀ ਭਰਮ ਭੁਲਾਏ। ਉਹਨੂੰ ਬੁੱਝੋ, ਭਗਤ ਭੰਡਾਰ ਗੁਰਬਾਣੀ ਲਾਲ ਗਾਵਤ ਸੁਣਤ ਕਮਾਵਤ ਨਿਹਾਲ। ਉਹਨੂੰ ਪੜ੍ਹੋ, ਉਹਨੂੰ ਵਿਚਾਰੋ। ਜਦੋਂ ਵੀ ਮੰਨ ਲਓ ਤੁਸੀਂ ਗੁਰੂ ਘਰ ਸੇਵਾ ਜਾਂਦੇ ਕਰਦੇ ਹੋ, ਉੱਥੇ ਭਾਂਡੇ ਮਾਂਜਦੇ ਹੋ, ਸੇਵਾ ਕਰਦੇ ਹੋ, ਗੁਰਬਾਣੀ ਪੜ੍ਹੋ, ਜਦੋਂ ਸਹਿਜ ਪਾਠ ਪੜ੍ਹੋਗੇ ਤੇ ਪੰਕਤੀ ਆ ਜਾਏਗੀ, ਵੀ ਇਹ ਕਿਹੜੀ ਸੇਵਾ ਹਨਾ, ਉਹਨੂੰ ਵਿਚਾਰੋ। ਸਿਮਰਨ ਕਰਦੇ ਹੋ ਹਨਾ, ਫਿਰ ਤਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਦੇ ਵਿੱਚ ਆਉਂਦਾ ਆ ਵੀ ਪਰਮੇਸ਼ਰ ਜਿਹੜਾ ਹਰ ਵਕਤ ਤੁਹਾਡੇ ਸਾਹਮਣੇ ਆ। ਹੁਣ ਜਿਹੜਾ ਬੰਦਾ ਵਾਹਿਗੁਰੂ ਵਾਹਿਗੁਰੂ ਕਰਦਾ ਆ, ਸਿਮਰਨ ਕਰਦਾ, ਬੋਲਦਾ ਆ, ਕਿਸੇ ਤਰੀਕੇ ਨਾਲ ਵੀ ਲੱਗਾ ਪਿਆ, ਆਪਣੇ ਤਰੀਕੇ ਨਾਲ ਜਿੱਦਾਂ ਵੀ ਮਰਜ਼ੀ ਭਗਤੀ ਕਰ ਰਿਹਾ ਹੋਵੇ, ਜਦੋਂ ਇਹ ਚੀਜ਼ ਪੜ੍ਹੇ, ਮੰਨ ਲਓ ਕਹੇ ਰਵਿਦਾਸ ਹਾਥ ਪੈ ਨੇੜੇ, ਵੀ ਪਰਮੇਸ਼ਰ ਤੇਰੇ ਹੱਥ ਤੋਂ ਵੀ ਨੇੜੇ ਆ, ਇੱਥੇ ਬੈਰਾਗ ਨਹੀਂ ਉੱਠਦਾ ਯਾਰ, ਉਹ ਮੈਂ ਜਿਹਦੀ ਸੇਵਾ ਕਰਦਾ ਪਿਆ ਮੇਰੇ ਹੱਥ ਤੋਂ ਵੀ ਨੇੜੇ ਆ। ਤੇ ਉਹਨੂੰ ਦੇਖੇ, ਬੈਰਾਗ ਉੱਠੇ, ਰੋਵੇ, ਤੜਫੇ, ਪਰਮੇਸ਼ਰ ਆਪ ਰਸਤਾ ਦਿਖਾ ਦਿੰਦਾ ਹੈ।
ਇਹ ਗੱਲ ਉਸ ਜੀਵ ਤੇ ਜ਼ਿਆਦਾ ਢੁੱਕਦੀ ਆ ਨਾ ਜਿਹੜੇ ਕਿਲੋਮੀਟਰਾਂ ਦੂਰ ਜਾ ਜਾ ਕੇ ਪਰਮੇਸ਼ਵਰ ਦੀ ਸੇਵਾ ਕਰਦੇ ਆ, ਪਰ ਪਰਮੇਸ਼ਵਰ ਤੇ ਸਾਨੂੰ ਗੁਰਬਾਣੀ ਸਮਝਾ ਰਹੀ ਹੈ ਕਿ ਉਹ ਤੇ ਤੇਰੇ ਹੱਥਾਂ ਤੋਂ ਵੀ ਨੇੜੇ ਆ, ਇੱਥੋਂ ਸਵਾਸ ਦੇ ਰਿਹਾ ਤੈਨੂੰ, ਇੰਨੀ ਨੇੜੇ ਆ ਤੇਰੇ।
ਹਾਜ਼ਰਾ ਹਜ਼ੂਰ।
ਫੇਰ ਵੀ ਰਾਗ ਉੱਠਦਾ ਵਾ ਕਿ ਇੰਨੀ ਨੇੜੇ ਆ ਮੇਰੇ, ਕਿਉਂ ਨਾ ਉਹਨੂੰ ਮੈਂ ਨੇੜੇ ਦੇਖਣਾ ਸ਼ੁਰੂ ਕਰਾਂ, ਮੈਨੂੰ ਕੋਈ ਤਰੀਕਾ ਸਿਖਾ ਦੇ ਉਹਨੂੰ ਨੇੜੇ ਦੇਖਣਾ।
ਉਹ ਬਾਣੀ ਤਾਂ ਕਹਿ ਰਹੀ ਹੈ ਵੀ ਊਹਾਂ ਤੋਂ ਜਾਈਏ ਜੇ ਈਹਾਂ ਨਾ ਹੋਏ। ਹੁਣ ਜਿਹੜਾ ਮਾਲਕ ਹਰ ਥਾਂ ਤੇ ਹੈ, ਸਰਵ ਵਿਆਪਕ ਹੈ, ਉਹਦੀ ਸੇਵਾ ਵੀ ਹਰ ਥਾਂ ਤੇ ਹੋ ਸਕਦੀ ਹੈ।
ਹਾਂਜੀ।
ਇਸ ਲਈ ਪਹਿਲੋਂ ਸਤਿਗੁਰਾਂ ਦੀ ਬਾਣੀ ਨੂੰ ਵਿਚਾਰੀਏ ਤੇ ਆਪਣੇ ਮਨ 'ਚ ਚਾਅ ਪੈਦਾ ਕਰੀਏ ਤੇ ਉਸ ਸੇਵਾ ਨੂੰ ਕਮਾਉਣ ਦੀ ਕੋਸ਼ਿਸ਼ ਕਰੀਏ, ਤਾਂ ਕਿ ਮਾਲਕ ਸਾਡੇ ਤੇ ਕਿਰਪਾ ਕਰਕੇ ਸਾਨੂੰ ਭੇਦ ਦੇ ਦੇਵੇ ਵੀ ਉਹ ਸੇਵਾ ਕਿਵੇਂ ਕਮਾ ਕੇ ਸਾਡਾ ਮਨ ਉਸ ਨਿਰੰਕਾਰ ਦੀ ਸੇਵਾ ਦੇ ਵਿੱਚ ਆਪਣਾ ਜੀਵਨ ਸਫਲ ਕਰ ਸਕਦਾ। ਇੰਨੀ ਕੁ ਵਿਚਾਰ ਕਰਦੇ ਹਾਂ, ਅਨੇਕ ਗਲਤੀਆਂ ਹੋ ਜਾਂਦੀਆਂ ਨੇ ਪਿਆਰਿਓ, ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ।
ਅਨੇਕਾਂ ਭੁੱਲਾਂ ਹੋ ਜਾਂਦੀਆਂ। ਆਪ ਸੰਗਤ ਸਤਿਗੁਰੂ ਜੀ ਬਖਸ਼ਣ ਯੋਗ ਹੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।